ਸਤਨਾਮ। ਵਾਹਿਗੁਰੂ ਸਾਹਿਬ ਜੀਓ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਥੈ ਪਾਇ, ਨਾਨਕ ਗਿਆ ਜਾਪੈ ਜਾਇ। ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ। ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਬਾਣ। ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਬਾਣ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਪਰਮ ਕਿਰਪਾਲੂ ਪਰਮ ਦਿਆਲੂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਚ ਸਜ ਬੈਠੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਤਿਗੁਰਾਂ ਦੀ ਰਹਿਮਤ ਸਦਕਾ ਪਾਵਨ ਬਾਣੀ ਦਾ ਰਸ ਭਿੰਨਾ ਕੀਰਤਨ ਭਾਈ ਸਾਹਿਬ ਜੀ ਦੇ ਜਥੇ ਪਾਸੋਂ ਸਰਵਣ ਕੀਤਾ। ਸਤਿਗੁਰਾਂ ਦੇ ਪਾਵਨ ਬਚਨ, ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਅਰਦਾਸ ਮਾਲਕ ਦੇ ਚਰਨਾਂ ਦੇ ਵਿੱਚ ਕਿ ਮਾਲਕ ਕਿਰਪਾ ਕਰ ਕਿ ਮੈਂ ਤੇਰੀ ਬਾਣੀ ਸੁਣ ਕੇ ਜਿਉਂਦਾ ਰਵਾਂ। ਬਾਣੀ ਦਾ ਮਤਲਬ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਬਾਣੀ ਦਾ ਮਤਲਬ ਇੱਥੇ ਪ੍ਰਮਾਤਮਾ ਦੀ ਨਾਮ ਰੂਪੀ ਬਾਣੀ, ਉਹਦੀ ਸਿਫਤ ਸਲਾਹ ਰੂਪੀ ਬਾਣੀ। ਜਦੋਂ ਮੈਂ ਸੁਣਦਾ ਜਿਉਣਾ, ਤੇ ਐਸੀ ਰਹਿਮਤ ਕਰ ਕਿ ਮੈਂ ਹਮੇਸ਼ਾ ਹੀ ਸੁਣਦਾ ਰਵਾਂ ਤੇ ਜਿਉਂਦਾ ਰਵਾਂ।
ਜਿੱਥੇ ਬਾਣੀ ਸੁਣਨੀ ਹੈ, ਪੜ੍ਹਨ ਵਾਸਤੇ ਵੀ ਸਤਿਗੁਰੂ ਜੀ ਨੇ ਤਾਕੀਦ ਕੀਤੀ ਹੈ। ਜਿਵੇਂ ਜਿਵੇਂ ਪੜ੍ਹਾਂਗੇ, ਜੋ ਪੜ੍ਹਿਆ ਜਾ ਰਿਹਾ ਹੈ ਉਹਨੂੰ ਆਪਣੇ ਕੰਨਾਂ ਦੇ ਨਾਲ ਸੁਣਾਂਗੇ, ਜੋ ਸੁਣਿਆ ਗਿਆ ਹੈ ਉਸ ਨੂੰ ਆਪਣੇ ਮਨ ਦੇ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ, ਜੋ ਵਿਚਾਰਿਆ ਗਿਆ ਹੈ ਉਹਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਜੀਵਨ ਚੇਂਜ ਹੋਏਗਾ। ਫਿਰ ਜਾ ਕੇ ਕਿਤੇ ਇਹ ਅਵਸਥਾ ਬਣਨੀ ਹੈ ਕਿ ਸੁਣ ਸੁਣ ਜੀਵਾਂ ਤੇਰੀ ਬਾਣੀ। ਜੋ ਬੋਲਿਆ ਹੈ ਉਹਨੂੰ ਸੁਣਨਾ ਹੈ, ਵਿਚਾਰਨਾ ਹੈ, ਅਪਲਾਈ ਕਰਨਾ ਹੈ। ਜਦੋਂ ਇਹ ਸਟੈਪ ਆਪਾਂ ਵਨ ਬਾਈ ਵਨ ਲਵਾਂਗੇ ਤੇ ਫਿਰ ਜਾ ਕੇ ਅੱਗੇ ਸਟੇਜ ਸਾਡੀ ਜੀਵਨ ਦੀ ਚੇਂਜ ਹੋਣੀ ਹੈ, ਆਤਮਿਕ ਅਵਸਥਾ ਜਿਹੜੀ ਹੈ ਉਹ ਚੇਂਜ ਹੋਏਗੀ। ਫਿਰ ਇਹ ਕਹਾਣੀ ਬਣ ਜਾਣੀ ਹੈ ਕਿ ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਸੋ ਸਾਧ ਸੰਗਤ, ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਨੀ ਹੈ ਸਤਿਗੁਰੂ ਜੀ ਕੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਦਿੰਦੇ ਨੇ। ਕੀਰਤਨ ਇੱਕ ਭਗਤੀ ਹੈ, ਪਰ ਸਤਿਗੁਰੂ ਜੀ ਕਹਿੰਦੇ ਜਿੱਥੇ ਕੀਰਤਨ ਸਰਵਣ ਕਰਨਾ ਹੈ ਨਾ, ਉੱਥੇ ਬਾਣੀ ਦੀ ਵਿਚਾਰ ਵੀ ਆਪਾਂ ਸਰਵਣ ਕਰਨੀ ਹੈ, ਬਾਣੀ ਨੂੰ ਵਿਚਾਰਨਾ ਹੈ। ਕੀਰਤਨ ਦੇ ਰੂਪ ਦੇ ਵਿੱਚ ਆਪਾਂ ਸ਼ਬਦ ਸੁਣਦੇ ਹਾਂ, ਪਰ ਕਈ ਵਾਰ ਚਲੋ ਇੱਥੇ ਤਾਂ ਆਪਾਂ ਸਕਰੀਨ ਲਗਾਈ ਹੋਈ ਹੈ, ਉੱਥੇ ਮੀਨਿੰਗਸ ਪੜ੍ਹ ਲੈਂਦੇ ਹਾਂ, ਪਰ ਬਹੁਤੀ ਥਾਈਂ ਕੀ ਹੈ ਕਿ ਉੱਥੇ ਇਹ ਫੈਸਿਲਿਟੀ ਨਹੀਂ। ਕੀਰਤਨ ਹੋ ਰਿਹਾ ਹੈ, ਕੁਝ ਐਸੇ ਵੀ ਮੇਰੇ ਵਰਗੇ ਬਾਣੀ ਤੋਂ ਅਣਜਾਣ ਆਉਂਦੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਬਾਣੀ ਦੀ, ਤੇ ਜਦੋਂ ਫਿਰ ਵਿਚਾਰ ਹੋਏਗੀ ਬਾਣੀ ਦੀ, ਉਹਦੇ ਥਰੂ ਉਹਨਾਂ ਨੂੰ ਸਮਝ ਪੈਣੀ ਸ਼ੁਰੂ ਹੁੰਦੀ ਹੈ ਕਿ ਸਤਿਗੁਰੂ ਜੀ ਕਹਿ ਕੀ ਰਹੇ ਨੇ। ਹੁਣ ਸਤਿਗੁਰੂ ਜੀ ਦਾ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਆਪ ਨੇ ਸਰਵਣ ਕੀਤਾ, ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਅਣ ਸਾਹਿਬ ਕੈ ਦੀਵਾਨ। ਗੁਰੂ ਨਾਨਕ ਸਾਹਿਬ ਜੀ ਇਹਨਾਂ ਬਚਨਾਂ ਦੇ ਵਿੱਚ ਕੀ ਕਹਿਣਾ ਚਾਹ ਰਹੇ ਨੇ, ਕੀ ਸਮਝਾ ਰਹੇ ਨੇ, ਇਹ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤੇ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਗੁਰੂ ਚਰਨਾਂ ਦੇ ਵਿੱਚ ਝੁਕਾਈਏ ਸੀਸ, ਲਵਾਈਏ ਹਾਜ਼ਰੀ, ਦਸਮ ਪਿਤਾ ਜੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਸਾਰੇ ਪਿਆਰ ਸਤਿਕਾਰ ਨਾਲ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਦਰਾ, ਬਦਰਾ ਦਾ ਮਤਲਬ ਹੁੰਦਾ ਹੈ ਸਾਧ ਸੰਗਤ ਇੱਕ ਥੈਲੀ ਜਿਸ ਦੇ ਵਿੱਚ ਪੈਸੇ ਪਾਏ ਹੋਏ ਨੇ। ਬਦਰਾ ਮਾਲਕਾ, ਮਾਲ ਪੈਸਾ, ਮਾਇਆ। ਇਸ ਬਚਨ ਨੂੰ ਆਪਾਂ ਇਵੇਂ ਸਮਝ ਲਈਏ ਕਿ ਇੱਕ ਮਾਲਕ ਹੈ, ਉਹਦੀ ਦੁਕਾਨ ਹੈ। ਉਸ ਮਾਲਕ ਨੇ ਇੱਕ ਨੌਕਰ ਰੱਖਿਆ ਹੋਇਆ ਆਪਣੀ ਦੁਕਾਨ ਦੇ ਵਿੱਚ ਕੰਮ ਕਰਨ ਦੇ ਲਈ, ਉਹ ਸੇਲ ਕਰਦਾ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸੇਲ ਕਰ ਰਿਹਾ ਹੈ, ਜੋ ਵੀ ਸ਼ਾਪ ਦੇ ਵਿੱਚ ਪਦਾਰਥ ਹੈ, ਜੋ ਵੀ ਵਸਤੂ ਹੈ। ਸ਼ਾਮ ਨੂੰ ਕੀ ਕਰਦਾ ਹੈ? ਜਿੰਨੀ ਕਲੈਕਸ਼ਨ ਹੋਈ ਹੈ ਉਸ ਨੂੰ ਇੱਕ ਥੈਲੀ ਦੇ ਵਿੱਚ ਪਾ ਕੇ ਆਪਣੇ ਮਾਲਕ ਦੇ ਕੋਲ ਲੈ ਜਾਂਦਾ ਹੈ, ਉਹਦੇ ਸਾਹਮਣੇ ਜਾ ਕੇ ਰੱਖ ਦਿੰਦੀ ਹੈ ਦਿੰਦਾ ਹੈ ਕਿ ਮਾਲਕ ਜੀ, ਇਹ ਅੱਜ ਦੀ ਕਲੈਕਸ਼ਨ ਹੈ। ਤੇ ਮਾਲਕ ਕੀ ਕਰੇਗਾ? ਜਿੰਨੇ ਪੈਸੇ ਉਸ ਥੈਲੀ ਦੇ ਵਿੱਚ ਨੇ, ਉਹਨਾਂ ਨੂੰ ਉਹ ਪਰਖੇਗਾ, ਦੇਖੇਗਾ। ਐਸਾ ਨਹੀਂ ਕਿ ਉਹ ਮਾਲਕ ਉਸ ਥੈਲੀ ਨੂੰ ਉਠਾ ਕੇ ਤੇ ਸਿੱਧਾ ਆਪਣੀ ਸੇਫ ਦੇ ਵਿੱਚ ਜਮ੍ਹਾਂ ਕਰ ਲਏਗਾ। ਨਹੀਂ, ਉਹ ਉਹਨੂੰ ਓਪਨ ਕਰੇਗਾ, ਦੇਖੇਗਾ, ਹੋ ਸਕਦਾ ਕਾਊਂਟ ਵੀ ਕਰੇ, ਇਕੱਲਾ ਇਕੱਲਾ ਨੋਟ ਵੀ ਚੈੱਕ ਕੀਤਾ ਜਾਏਗਾ, ਕਿਉਂਕਿ ਅੱਜ ਕੱਲ੍ਹ ਸਕੈਮ ਬਹੁਤ ਨੇ, ਕਿਤੇ ਕੋਈ ਫੇਕ ਤੇ ਨਹੀਂ ਆ ਗਿਆ। ਮਾਲਕ ਨੇ ਸਾਰਾ ਕੁਝ ਚੈੱਕ ਕਰਨਾ ਹੈ। ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ ਖੋਟੇ ਖਰੇ। ਖੋਟੇ ਖਰੇ, ਖਰੇ ਕੀ ਹੈ? ਜਿਹੜੇ ਰੀਅਲ ਮਨੀ ਹੈ, ਪੈਸੇ ਨੇ ਜਿਹੜੇ ਅਸਲੀ ਨੇ। ਖੋਟੇ ਕੀ ਹੈ? ਜਿਹੜੇ ਫੇਕ ਨੇ, ਫੇਕ ਮਨੀ ਕਹਿ ਲਈਏ, ਕਾਊਂਟਰਫੀਟ ਕਹਿ ਲਈਏ। ਉਹ ਮਾਲਕ ਨੇ ਪਰਖਣੇ ਨੇ ਕਿ ਇਹ ਜੋ ਪੈਸੇ ਇਸ ਥੈਲੀ ਦੇ ਵਿੱਚ ਨੇ, ਇਹ ਸਾਰੇ ਅਸਲੀ ਨੇ ਕਿ ਜਾਂ ਇਹਨਾਂ ਦੇ ਵਿੱਚ ਕੁਝ ਨਕਲੀ ਵੀ ਨੇ। ਉਹਨੇ ਪਰਖ ਕਰਨੀ ਹੈ। ਬਸ ਇੰਨੀ ਕੁ ਗੱਲ ਹੈ ਸਾਧ ਸੰਗਤ। ਅਸੀਂ ਇਸ ਸੰਸਾਰ ਦੇ ਵਿੱਚ ਐਜ਼ ਬਿਜ਼ਨਸਮੈਨ ਮਾਲਕ ਨੇ ਭੇਜੇ ਹੋਏ ਆ, ਵਪਾਰ ਕਰਨਾ ਹੈ। ਕਬੀਰ ਸਾਹਿਬ ਦਾ ਇੱਕ ਵਚਨ ਹਮੇਸ਼ਾ ਯਾਦ ਰੱਖਿਓ, ਬੜੇ ਈਜ਼ੀ ਵਰਡਿੰਗ ਹੈ, ਬਹੁਤਾ ਔਖਾ ਨਹੀਂ ਭਗਤ ਕਬੀਰ ਜੀ ਦਾ ਉਹ ਸ਼ਬਦ। ਕਬੀਰ ਸਾਹਿਬ ਕਹਿੰਦੇ, ਭਲਿਆ ਤੂੰ ਇਸ ਸੰਸਾਰ ਦੇ ਵਿੱਚ ਆਇਆ, ਰੱਬ ਨੇ ਤੈਨੂੰ ਭੇਜਿਆ, ਤੇ ਇੱਕ ਗੱਲ ਆਪਣੇ ਜ਼ਿਹਨ ਦੇ ਵਿੱਚ ਸੈੱਟ ਕਰ ਲਾ, ਆਪਣੇ ਮਾਈਂਡ ਦੇ ਵਿੱਚ ਫਿਕਸ ਕਰ ਲਾ ਕਿ ਅਮਲ ਸਿਰਾਨੋ ਲੇਖਾ ਦੇਣਾ। ਅਮਲ ਸਿਰਾਨੋ ਲੇਖਾ ਦੇਣਾ। ਚਾਰ ਸ਼ਬਦ ਨੇ ਸਾਧ ਸੰਗਤ ਦੇ, ਅਮਲ ਸਿਰਾਨੋ ਲੇਖਾ ਦੇਣਾ। ਈਜ਼ੀ ਮੈਮੋਰਾਈਜ਼ ਹੋ ਜਾਣਗੇ, ਮੇਰੇ ਖਿਆਲ ਕਈਆਂ ਨੂੰ ਤੁਹਾਡੇ ਵਿੱਚੋਂ ਹੋ ਵੀ ਗਏ ਹੋਣਗੇ ਜ਼ਰੂਰ। ਇਹਨੂੰ ਰਿਪੀਟ ਕਰਦੇ ਰਹਿਣਾ ਹੈ ਆਪਾਂ। ਰਿਪੀਟ ਕਿਉਂ ਕਰਨਾ ਹੈ? ਕਿਉਂਕਿ ਰਿਪੀਟ ਕਰਨ ਦਾ ਮਤਲਬ ਆਪਣੇ ਆਪ ਨੂੰ ਰਿਮਾਈਂਡਰ ਦੇਣਾ ਹੈ। ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਨਾ ਆਪਣੇ ਆਪ ਨੂੰ ਰਿਮਾਈਂਡਰ ਦੇ ਲਈਏ ਕਿ ਅਮਲ ਸਿਰਾਨੋ ਲੇਖਾ ਦੇਣਾ। ਤੇ ਇੱਕ ਸਮਾਂ ਉਹ ਆ ਜਾਣਾ ਹੈ ਆਪਣੇ ਜੀਵਨ ਦੇ ਉੱਤੇ, ਆਪਣੇ ਉੱਤੇ, ਹਰ ਇੱਕ ਦੇ ਉੱਤੇ ਉਹ ਸਮਾਂ ਆਉਣਾ ਹੈ ਜਿਸ ਦਿਨ ਆਏ ਕਠਿਨ ਦੂਤ ਜਮ ਲੈਣਾ, ਜਦੋਂ ਦੂਤਾਂ ਨੇ ਲੈਣਾ ਆਉਣਾ, ਜਦੋਂ ਮੌਤ ਆਉਣੀ ਹੈ, ਹਰ ਇੱਕ ਦੇ ਉੱਤੇ ਉਹ ਸਮਾਂ ਆਉਣਾ ਹੈ। ਇਸ ਕਰਕੇ ਆਪਣੇ ਆਪ ਨੂੰ ਇਹ ਵਾਰ-ਵਾਰ ਰਿਮਾਈਂਡਰ ਦੇਣਾ ਹੈ ਕਿ ਭਾਈ ਅਮਲ ਸਿਰਾਨੋ ਲੇਖਾ ਦੇਣਾ, ਹਿਸਾਬ ਦੇਣਾ ਪੈਣਾ ਹੈ ਉੱਤੇ ਜਾ ਕੇ। ਤੇ ਜੇ ਹਿਸਾਬ ਕਿਤਾਬ ਉੱਤੇ ਜਾ ਕੇ ਦੇਣਾ ਪੈਣਾ ਹੈ, ਤੇ ਫਿਰ ਉੱਥੇ ਸੇਮ ਇਸੇ ਤਰ੍ਹਾਂ ਹੀ ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਵਾਨ।
ਜਿਵੇਂ ਚਲੋ ਇਹਨੂੰ ਆਪਾਂ ਇਵੇਂ ਸਮਝ ਲਈਏ, ਜਿਵੇਂ ਨੌਕਰ ਨੇ ਉਹ ਪੈਸੇ ਦੀ ਥੈਲੀ ਮਾਲਕ ਦੇ ਅੱਗੇ ਜਾ ਕੇ ਰੱਖ ਦਿੱਤੀ, ਮਾਲਕ ਪਰਖ ਕਰਦਾ ਪਿਆ ਹੈ। ਆਏ ਕਠਿਨ ਦੂਤ ਜਮ ਲਿਆ, ਦੂਤ ਜਦੋਂ ਲੈਣ ਆਏ ਆਪਾਂ ਨੂੰ, ਉਹਨਾਂ ਨੇ ਜਾ ਕੇ ਤੇ ਮਾਲਕ ਦੇ ਅੱਗੇ ਸਾਨੂੰ ਰੱਖ ਦੇਣਾ ਹੈ। ਤੇ ਹੁਣ ਮਾਲਕ ਨੇ ਉੱਥੇ ਫਰਕ ਪਰਖ ਕਰਨੀ ਹੈ, ਅਮਲ ਸਿਰਾਨੋ ਲੇਖਾ ਦੇਣਾ। ਹੁਣ ਉੱਥੇ ਸਾਡੀ ਪਰਖ ਹੋਣੀ ਹੈ, ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਬਾਣ। ਤੇ ਫਿਰ ਹੁਣ ਉੱਥੇ ਹੋਏਗਾ ਕੀ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ ਸਾਧ ਸੰਗਤ, ਮਾਝ ਕੀ ਵਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਤੇ ਮਾਝ ਰਾਗ ਦੇ ਵਿੱਚ ਨਾ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ। ਉੱਥੇ ਪਤਾ ਕੀ ਕਿਹਾ ਗੁਰੂ ਨਾਨਕ ਸਾਹਿਬ ਨੇ? ਕਹਿੰਦੇ ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ। ਪਰਮਾਤਮਾ ਆਪ ਹੀ ਪਰਖ ਕਰਦਾ, ਜਿਹੜੇ ਵੀ ਉਹਦੇ ਕੋਲ ਜਾਣੇ ਆ, ਜਿੰਨੇ ਵੀ ਜਾਣਗੇ, ਆਏ ਕਠਿਨ ਦੂਤ ਜਮ ਲੈਣਾ, ਜਦੋਂ ਸੰਸਾਰ ਨੂੰ ਛੱਡ ਕੇ ਅੱਗੇ ਜਾਣਾ, ਉੱਥੇ ਫਿਰ ਪਰਖ ਹੋਣੀ ਹੈ। ਤੇ ਪਤਾ ਕੀ ਹੋਏਗਾ ਫਿਰ ਉੱਥੇ ਜਦੋਂ ਮਾਲਕ ਨੇ ਪਰਖ ਕਰਨੀ ਹੈ, ਤੇ ਉੱਥੇ ਇਵੇਂ ਹੋਏਗਾ ਕਿ ਖਰੇ ਖਜ਼ਾਨੇ ਪਾਈਐ, ਖੋਟੇ ਸੱਟੀਐ ਬਾਹਰ ਵਾਰ। ਜਦੋਂ ਉਹ ਥੈਲੀ ਮਾਲਕ ਦੇ ਅੱਗੇ ਰੱਖੀ, ਉਹ ਪਰਖ ਕਰਦਾ ਪਿਆ ਜੀ, ਜਿਹੜੇ ਤੇ ਅਸਲੀ ਨੇ ਉਹਨਾਂ ਨੂੰ ਉਹਨੇ ਆਪਣੀ ਸੇਫ ਦੇ ਵਿੱਚ ਰੱਖ ਲਿਆ, ਜਿਹੜੇ ਉਹਦੇ ਵਿੱਚੋਂ ਨਕਲੀ ਨਿਕਲ ਆਏ ਉਹਨੇ ਸੁੱਟ ਦਿੱਤੇ ਬਾਹਰ, ਨਹੀਂ ਰੱਖੇ। ਜਦੋਂ ਮਾਲਕ ਦੇ ਅੱਗੇ ਅਸੀਂ ਪਹੁੰਚੇ, ਜਿਹੜੇ ਖਰੇ ਸੀ ਉਹਨਾਂ ਨੂੰ ਖਰੇ ਖਜ਼ਾਨੇ ਪਾਈਏ, ਮਾਲਕ ਨੇ ਆਪਣੇ ਖਜ਼ਾਨੇ 'ਚ ਜਮ੍ਹਾਂ ਕਰ ਲਿਆ। ਜਿਹੜੇ ਖੋਟੇ ਹੋਣਗੇ ਸੱਟੀਆਂ ਬਾਹਰ ਵਾਰ, ਉਹਨਾਂ ਨੂੰ ਫੇਰ ਦੁਬਾਰਾ ਸੁੱਟ ਦਿੱਤਾ ਜਾਏਗਾ। ਬਾਹਰ ਵਾਰ ਕਿੱਥੇ? ਦੁਬਾਰਾ ਫੇਰ ਸੰਸਾਰ ਦੇ ਵਿੱਚ ਭੇਜ ਦਿੱਤਾ ਜਾਏਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਯਾਦ ਰਹੇ ਕਿ ਜਿਹੜੇ ਖੋਟੇ ਹੋਣਗੇ ਨਾ, ਉਹ ਫਿਰ ਉਹਨਾਂ ਦਾ ਹੋਏਗਾ ਕਿ ਕੀ ਹਮੇਸ਼ਾ ਹੀ ਉਹ ਖੋਟੇ ਰਹਿਣਗੇ? ਬਚਨ ਬੜਾ ਕਮਾਲ ਦਾ ਹੈ, ਸਾਧ ਸੰਗਤ ਧਿਆਨ ਦਿਓ ਕਿਤੇ ਗੌਰ ਦੇ ਨਾਲ। ਗੁਰੂ ਨਾਨਕ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਖੋਟਿਆਂ ਨੂੰ ਸੁੱਟ ਦਿੱਤਾ ਮਾਲਕ ਨੇ, ਆਪਣੇ ਖਜ਼ਾਨੇ 'ਚ ਜਮ੍ਹਾਂ ਨਹੀਂ ਕੀਤਾ, ਕੀ ਉਹ ਹਮੇਸ਼ਾ ਹੀ ਖੋਟੇ ਰਹਿਣਗੇ? ਉਹਨਾਂ ਦਾ ਕੁਝ ਨਹੀਂ ਹੋ ਸਕੇਗਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਉਹ ਜਿਹੜੇ ਖੋਟੇ ਨੇ ਨਾ, ਉਹਨਾਂ ਦਾ ਵੀ ਭਲਾ ਹੋ ਸਕਦਾ ਹੈ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਖਜ਼ਾਨੇ 'ਚ ਜਮ੍ਹਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਨਾ ਕਿ ਨਹੀਂ, ਇਹ ਮੇਰੇ ਖਜ਼ਾਨੇ 'ਚ ਨਹੀਂ ਜਮ੍ਹਾਂ ਹੋ ਸਕਦੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਖੋਟੇ ਜੇਕਰ ਗੁਰੂ ਦਾ ਲੜ ਪਕੜ ਲੈਣ ਤੇ ਗੁਰੂ ਉਹਨਾਂ ਨੂੰ ਖੋਟਿਆਂ ਤੋਂ ਖਰੇ ਕਰ ਸਕਦਾ ਹੈ। ਇਹ ਅਥਾਰਟੀ ਖੋਟਿਆਂ ਤੋਂ ਖਰੇ ਕਰਨ ਵਾਲੀ ਕੇਵਲ ਗੁਰੂ ਪਾਸ ਹੈ, ਹੋਰ ਦੂਜੇ ਕਿਸੇ ਕੋਲ ਨਹੀਂ ਜੇ ਹੈਗੀ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਖਜ਼ਾਨੇ 'ਚ ਨਹੀਂ ਜਮ੍ਹਾਂ ਕੀਤਾ, ਫਿਰ ਸੁਣੋ ਧਿਆਨ ਨਾਲ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਖਜ਼ਾਨੇ 'ਚ ਜਮ੍ਹਾਂ ਨਹੀਂ ਕੀਤਾ, ਗੁਰੂ ਦੀ ਸ਼ਰਨ ਲੈ ਲੈਣ। ਗੁਰੂ ਕੀ ਕਰੇਗਾ? ਗੁਰੂ ਉਹਨਾਂ ਖੋਟਿਆਂ ਨੂੰ ਖਰੇ ਕਰ ਦੇਗਾ। ਸਤਿਗੁਰ ਪਿੱਛੈ ਭੱਜ ਪਵੈ ਏਹਾ ਕਰਨੀ ਸਾਰ, ਸਤਿਗੁਰ ਖੋਟਿਓ ਖੋਟਿਓ ਖਰੇ ਕਰੇ। ਕਿਵੇਂ? ਸ਼ਬਦ ਸਵਾਰਨਹਾਰ। ਜਿਹਨੂੰ ਕਿਹਾ ਨਾ ਭਾਈ ਸਾਹਿਬ ਜੀ ਨੇ ਗਾਇਆ, ਸੁਣ ਸੁਣ ਜੀਵਾਂ ਸੱਚੀ ਬਾਣੀ, ਸ਼ਬਦ ਸਵਾਰਨਹਾਰ। ਗੁਰੂ ਨੇ ਆਪਣੇ ਸ਼ਬਦ ਦੀ ਦਾਤ ਦੇ ਕੇ ਉਹਨਾਂ ਖੋਟਿਆਂ ਨੂੰ ਖਰਿਆਂ ਦੇ ਵਿੱਚ ਕਨਵਰਟ ਕਰ ਦੇਣਾ ਹੈ। ਤੇ ਖਰੇ ਵੀ ਐਸੇ ਕਿ ਜਿਨ੍ਹਾਂ ਨੂੰ ਫਿਰ ਦੁਬਾਰਾ ਪਰਮਾਤਮਾ ਰੱਦ ਨਹੀਂ ਕਰ ਸਕਦਾ। ਦੁਬਾਰਾ ਫਿਰ ਪਰਮਾਤਮਾ ਨਹੀਂ ਕਹੇਗਾ ਕਿ ਇਹ ਤਾਂ ਪਹਿਲਾਂ ਖੋਟੇ ਸੀ, ਮੈਂ ਨਹੀਂ, ਹੁਣ ਉਹ ਖਰੇ ਹੋ ਗਏ ਨੇ ਗੁਰੂ ਕਿਰਪਾ ਨਾਲ, ਤੇ ਉਹ ਮਾਲਕ ਦੇ ਖਜ਼ਾਨੇ ਵਿੱਚ ਪਹੁੰਚਣਗੇ। ਜਦੋਂ ਨਾ ਬਾਬਾ ਅਮਰਦਾਸ ਜੀ ਨੂੰ ਉਹ ਸਾਧੂ ਕਹਿ ਕੇ ਚਲਾ ਗਿਆ ਕਿ ਨਿਗੁਰੇ ਕਾ ਸੰਗ ਕੀਆ ਜਨਮ ਗਿਆ। ਬਾਬਾ ਅਮਰਦਾਸ ਜੀ ਦੀ ਰਾਤਾਂ ਦੀ ਨੀਂਦ ਉੱਡ ਗਈ, ਦਿਨ ਦਾ ਚੈਨ ਚਲਾ ਗਿਆ, ਟਿਕਾ ਹੀ ਨਹੀਂ, ਨਾ ਦਿਨੇ ਚੈਨ ਨਾ ਰਾਤ ਨੂੰ ਅੱਖਾਂ ਦੇ ਵਿੱਚ ਨੀਂਦ। ਬਸ ਪ੍ਰਿੰਸੀਪਲ ਸਤਬੀਰ ਸਿੰਘ ਨੇ ਤਾਂ ਇਹ ਵੀ ਲਿਖਿਆ, ਕਹਿੰਦੇ ਉਹ ਕਦੇ ਕਿਸੇ ਕੰਧ ਨਾਲ ਲੱਗ ਕੇ ਜਾ ਕੇ ਖਲੋ ਜਾਣ, ਕਦੇ ਕਿਸੇ ਕੰਧ ਨਾਲ, ਕਿਉਂਕਿ ਚੈਨ ਹੀ ਨਹੀਂ ਹੈ, ਟਿਕਾ ਹੀ ਨਹੀਂ ਆ ਰਿਹਾ। ਤੇ ਇੱਕ ਰਾਤ ਕੀ ਹੋਇਆ, ਅੰਮ੍ਰਿਤ ਵੇਲੇ ਨਾ ਉਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਕੰਨਾਂ ਦੇ ਵਿੱਚ ਆਵਾਜ਼ ਪਈ। ਕੀ ਆਵਾਜ਼ ਪਈ? ਹੁਣ ਧਿਆਨ ਦੇਖੋ, ਬਾਬਾ ਅਮਰਦਾਸ ਜੀ ਨੂੰ ਨੀਂਦ ਕਿਉਂ ਨਹੀਂ ਆ ਰਹੀ, ਚੈਨ ਕਿਉਂ ਨਹੀਂ ਆ ਰਿਹਾ? ਗੱਲ ਉਹੀ ਵਾਰ-ਵਾਰ ਕੰਨਾਂ 'ਚ ਰਿਪੀਟ ਹੋ ਰਹੀ ਹੈ ਕਿ ਮੈਂ ਨਿਗੁਰਾ ਵਾਂ, ਮੈਂ ਗੁਰੂ ਵਾਲਾ ਨਹੀਂ ਹੈਗਾ। ਕੀ ਮੈਂ ਇਸ ਸੰਸਾਰ ਤੋਂ ਨਿਗੁਰਾ ਹੀ ਚਲਾ ਜਾਵਾਂਗਾ? ਕੀ ਫਿਰ ਇਹਨੂੰ ਆਪਾਂ ਇਦਾਂ ਕਹਿ ਲਈਏ ਕਿ ਮੈਂ ਇਸ ਸੰਸਾਰ ਤੋਂ ਖੋਟਾ ਹੀ ਚਲਾ ਜਾਵਾਂਗਾ, ਮੈਂ ਗੁਰੂ ਵਾਲਾ ਨਹੀਂ ਬਣਾਂਗਾ? ਬਸ ਇਸੇ ਹੀ ਚਿੰਤਾ ਦੇ ਵਿੱਚ ਦਿਨ ਰਾਤ ਦਾ ਚੈਨ ਤੇ ਨੀਂਦ ਚਲੀ ਗਈ ਹੈ। ਕੀ ਹੋਇਆ? ਅੰਮ੍ਰਿਤ ਵੇਲਾ ਹੋਇਆ ਤੇ ਕੰਨਾਂ ਦੇ ਵਿੱਚ ਨਾ ਆਵਾਜ਼ ਪਈ। ਬਾਬਾ ਅਮਰਦਾਸ ਜੀ ਨੇ ਸੁਣਿਆ ਕੁਛ ਕਿ ਕੋਈ ਬੋਲਦਾ ਪਿਆ ਉੱਚੀ ਆਵਾਜ਼ ਦੇ ਵਿੱਚ। ਜਦੋਂ ਉਹਨੂੰ ਧਿਆਨ ਦੇ ਨਾਲ ਸੁਣਿਆ ਨਾ, ਤੇ ਮਨ ਨੂੰ ਬੜੀ ਸ਼ਾਂਤੀ ਮਿਲੀ। ਸਾਧ ਸੰਗਤ, ਸੁਣ ਸੁਣ ਜੀਵਾਂ, ਬੜੀ ਸ਼ਾਂਤੀ ਮਿਲੀ, ਬੜਾ ਟਿਕਾ ਮਿਲਿਆ ਅੰਦਰ ਨੂੰ। ਤੇ ਉਹ ਚਲੇ ਗਏ, ਜਿੱਧਰੋਂ ਆਵਾਜ਼ ਆ ਰਹੀ ਸੀ ਨਾ ਉੱਥੇ ਚਲੇ ਗਏ। ਜਦੋਂ ਉਹ ਆਵਾਜ਼ ਕੰਪਲੀਟ ਹੋਈ ਤੇ ਫਿਰ ਬਾਬਾ ਅਮਰਦਾਸ ਜੀ ਨੇ ਪੁੱਛਿਆ, ਉਹ ਪਤਾ ਕੌਣ ਸੀ? ਉਹ ਸੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਡਾਟਰ ਬੀਬੀ ਅਮਰੋ ਜੀ। ਦੁੱਧ ਰਿੜਕਦੇ ਪਏ ਨੇ ਬੀਬੀ ਅਮਰੋ ਜੀ, ਦੁੱਧ ਰਿੜਕਦੇ ਪਏ ਨੇ। ਦੁੱਧ ਰਿੜਕਣਾ ਸਮਝਦੇ ਹੋ ਨਾ ਸਾਧ ਸੰਗਤ, ਚਰਨਿੰਗ ਦਾ ਮਿਲਕ। ਤੇ ਨਾਲ ਨਾਲ ਨਾ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਪਏ ਨੇ। ਸ਼ਬਦ ਕਿਹੜਾ ਪੜ੍ਹਿਆ? ਪੜ੍ਹਿਆ ਮਾਰੂ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਬਚਨ ਹੈ।
ਉੱਥੇ ਕੀ ਕਿਹਾ ਗੁਰੂ ਨਾਨਕ ਸਾਹਿਬ ਨੇ? ਕਹਿੰਦੇ ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਏ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਵਿਸਰਤ ਹਰ ਵਿਸਰਤ ਖੋਟਾ ਹੋ ਗਿਆ, ਹਰ ਵਿਸਰਤ ਤੇਰੇ ਗੁਣ ਗਲਿਆ। ਜਦੋਂ ਗੁਣ ਹੀ ਅੰਦਰੋਂ ਚਲੇ ਗਏ ਤੇ ਬੰਦਾ ਖੋਟਾ ਹੋ ਗਿਆ ਜੀ। ਵਿਕਾਰਾਂ ਨੇ, ਪਾਪਾਂ ਨੇ ਇਹਨੂੰ ਅੰਦਰੋਂ ਖੋਟਾ ਕਰ ਦਿੱਤਾ। ਤੇ ਹੁਣ ਜਿਹੜਾ ਖੋਟਾ ਹੋ ਗਿਆ ਹੈ, ਗੁਰੂ ਨਾਨਕ ਸਾਹਿਬ ਫਿਰ ਇਸ ਸ਼ਬਦ ਦੇ ਵਿੱਚ ਵੀ ਕਹਿੰਦੇ, ਜਦੋਂ ਲਾਸਟ ਪੰਕਤੀਆਂ ਤੇ ਪਹੁੰਚੇ ਨਾ ਬੀਬੀ ਅਮਰੋ ਜੀ, ਤੇ ਉੱਥੇ ਪਤਾ ਕੀ ਕਿਹਾ ਗੁਰੂ ਨਾਨਕ ਸਾਹਿਬ ਨੇ? ਕਹਿੰਦੇ ਭਇਆ ਮਨੂਰ। ਮਨੂਰ ਦਾ ਮਤਲਬ ਸਾਧ ਸੰਗਤ ਉਹ ਲੋਹਾ ਜਿਹੜਾ ਯੂਜ਼ਲੈਸ ਹੋ ਗਿਆ, ਉਹ ਲੋਹਾ, ਉਹ ਆਇਰਨ ਜਿਹੜਾ ਕਿਸੇ ਵਰਤੋਂ ਦੇ ਵਿੱਚ ਨਹੀਂ ਹੈ, nobody can use that iron, ਉਹ ਉਹ ਉਸ ਨੂੰ ਮਨੂਰ ਕਹਿੰਦੇ ਨੇ ਜੀ। ਕਹਿੰਦੇ ਜਿਹੜਾ ਉਹ ਮਨੂਰ ਲੋਹਾ ਨਾ, ਜਿਸ ਨੂੰ ਸੁੱਟ ਦਿੱਤਾ ਹੈ ਕਿ ਇਹ ਵਰਤੋਂ 'ਚ ਨਹੀਂ ਆਉਣਾ ਜੀ, ਇਹ ਤਾਂ ਇਹ ਤੇ ਬਸ ਖਤਮ ਹੈ, ਇਹਨੂੰ ਕਿਤੇ ਵੀ ਵਰਤੋਂ 'ਚ ਨਹੀਂ ਲਿਆਂਦਾ ਜਾ ਸਕਦਾ। ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਉਹ ਮਨੂਰ ਹੈ ਨਾ, ਚਲੋ ਫੇਰ ਇਹਨੂੰ ਆਪਾਂ ਉੱਪਰਲੇ ਬਚਨ ਨਾਲ ਜੋੜ ਲਈਏ, ਜਿਸ ਖੋਟੇ ਨੂੰ ਪ੍ਰਮਾਤਮਾ ਨੇ ਸੁੱਟ ਦਿੱਤਾ ਸੀ ਨਾ, ਮਨੂਰ ਸੁੱਟ ਦਿੱਤਾ ਸੀ ਕਿ ਨਹੀਂ ਇਹ ਖੋਟਾ ਹੈ, ਇਹ ਨਹੀਂ ਮੇਰੇ ਖਜ਼ਾਨੇ 'ਚ ਜਮ੍ਹਾਂ ਹੋ ਸਕਦਾ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਭਇਆ ਮਨੂਰ ਕੰਚਨ ਫਿਰ ਹੋਵੇ। ਕੰਚਨ ਕੀ ਹੁੰਦਾ ਹੈ? ਸੋਨਾ। ਕੰਚਨ ਫਿਰ ਹੋਵੇ, that iron can convert into gold ਹੋ ਸਕਦਾ ਹੈ, ਪਰ ਕਿਵੇਂ? ਏਕ ਜੇ ਜੇ ਗੁਰ ਮਿਲੈ ਤਨੇਹਾ, ਜੇ ਗੁਰੂ ਮਿਲ ਜਾਏ, ਜੇ ਗੁਰੂ ਮਿਲ ਜਾਏ ਤੇ ਗੁਰੂ ਉਸ ਮਨੂਰ ਨੂੰ, ਉਸ ਯੂਜ਼ਲੈਸ ਆਇਰਨ ਨੂੰ ਕਨਵਰਟ ਕਰ ਸਕਦਾ ਹੈ ਇਨਟੂ ਗੋਲਡ। ਤੇ ਜਿਹੜਾ ਗੋਲਡ ਹੋ ਗਿਆ, ਗੋਲਡ ਤੇ ਪਿਓਰ ਹੈ ਜੀ, ਤੇ ਪਿਓਰ ਦੀ ਤੇ ਕੀਮਤ ਹੈ, ਤੇ ਪਿਓਰ ਨੂੰ ਹੀ ਮਾਲਕ ਆਪਣੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਦਾ ਹੈ। ਏਕ ਨਾਮ ਅੰਮ੍ਰਿਤ ਕੋ ਦੇਵੈ ਤਉ ਨਾਨਕ ਤ੍ਰਿਸ ਟਸ ਦੇਹਾ। ਇਸ ਤਰੀਕੇ ਦੇ ਗੁਰੂ ਨਾਮ ਦੀ ਦਾਤ ਦੇ ਕੇ ਉਸ ਮਨੂਰ ਹੋਏ ਲੋਹੇ ਨੂੰ ਸੋਨੇ ਵਿੱਚ ਕਨਵਰਟ ਕਰ ਦੇਗਾ। ਜਿਹੜਾ ਸੋਨੇ 'ਚ ਕਨਵਰਟ ਹੋ ਗਿਆ ਉਹ ਮਾਲਕ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਏਗਾ। ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਇਆ, ਸਤਿਗੁਰੂ ਜੀ ਕਹਿੰਦੇ ਫਿਰ ਉਹ ਤਾਂ ਮਨੂਰ ਹੀ ਰਹੇਗਾ, ਉਹ ਤਾਂ ਖੋਟਾ ਹੀ ਰਹੇਗਾ, ਤੇ ਖੋਟੇ ਦਾ ਕਿਤੇ ਭਲਾ ਨਹੀਂ, ਖੋਟੇ ਨੂੰ ਕਿਤੇ ਠਾਹਰ ਨਹੀਂ। ਖੋਟੇ ਨੂੰ ਤਾਂ ਜੇ ਮਾਲਕ ਆਪਣੀ ਜੇਬ ਦੇ ਵਿੱਚ ਨਹੀਂ ਨਾ ਰੱਖਦਾ, ਬੱਚੇ ਨੂੰ ਦੇ ਦੋ, ਬੱਚੇ ਨੇ ਵੀ ਵਗਾ ਕੇ ਮਾਰਨਾ ਕਿ ਮੈਨੂੰ ਨਹੀਂ ਇਹ ਚਾਹੀਦਾ, ਮੈਂ ਕੀ ਕਰਨਾ, ਇਹਨੇ ਚੱਲਣਾ ਹੀ ਕਿਤੇ ਨਹੀਂ, ਇਹਦਾ ਕੀ ਹੋਣਾ, ਇਹਦੀਆਂ ਤਾਂ ਚਾਰ ਟੌਫੀਆਂ ਨਹੀਂ ਆਉਣੀਆਂ, ਮੈਂ ਇਹਨੂੰ ਰੱਖ ਕੇ ਕੀ ਕਰਨਾ। ਆ ਪਿੱਛੇ ਜੇ ਜਦੋਂ ਥੋੜਾ ਟਾਈਮ ਪਹਿਲਾਂ ਜਦੋਂ ਇੰਡੀਆ ਦੇ ਵਿੱਚ ਕੀ ਕਹਿੰਦੇ ਨੇ ਨੋਟਬੰਦੀ ਹੋਈ, ਪੰਜ ਸੌ ਹਜ਼ਾਰ ਦੇ ਨੋਟ ਬੰਦ ਕੀਤੇ ਗਏ, ਇੱਕ ਡੈਡਲਾਈਨ ਦੇ ਦਿੱਤੀ ਨਾ ਕਿ ਇਸ ਤਰੀਕ ਤੱਕ ਸਾਰੇ ਜਮ੍ਹਾਂ ਕਰਾ ਦਿਓ। ਜਿਨ੍ਹਾਂ ਨੇ ਤੇ ਕਰਾ ਦਿੱਤੇ, ਮੋਸਟਲੀ ਹੋ ਹੀ ਗਏ ਵੈਸੇ, ਜਿਨ੍ਹਾਂ ਦੇ ਕੋਲ ਥੋੜੇ ਬਹੁਤੇ ਰਹਿ ਗਏ ਵਿਚਾਰਿਆਂ ਕੋਲ, ਉਹ ਨਿਆਣਿਆਂ ਨੂੰ ਦੇਣ, ਨਿਆਣੇ ਉਹਨਾਂ ਲੈਣ, ਵੀ ਇਹ ਕੀ ਕਰਨਾ ਤੇ ਚੱਲਣਾ ਕਿਤੇ ਨਹੀਂ, ਹਨਾ ਜੀ। ਉਹ ਤੇ ਹੁਣ ਖੋਟਾ ਹੋ ਗਿਆ ਨਾ ਜੀ, ਉਹਨੂੰ ਕਿਹਨੇ ਲੈਣਾ? ਕਿਸੇ ਨੇ ਨਹੀਂ ਲੈਣਾ। ਤੇ ਜਿਹੜਾ ਖੋਟਾ ਹੈ ਨਾ, ਫਿਰ ਉਹ ਮਾਲਕ ਦੀ ਦਰਗਾਹ ਦੇ ਵਿੱਚ ਕਿਵੇਂ ਪ੍ਰਵਾਨ ਹੋਏਗਾ?
ਨਹੀਂ ਹੋ ਸਕਦਾ। ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਾਬੋ ਕੀ ਤਲਵੰਡੀ ਤੋਂ, ਜਦੋਂ ਅਨੰਦਪੁਰ ਸਾਹਿਬ ਦਾ ਜੰਗ ਹੋ ਗਿਆ, ਚਮਕੌਰ ਦੀ ਜੰਗ ਹੋ ਗਈ, ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਜੀ ਮਾਛੀਵਾੜੇ ਰਾਹੀਂ ਹੁੰਦੇ ਹੋਏ, ਉੱਚ ਦਾ ਪੀਰ ਬਣ ਕੇ ਆਲਮਗੀਰ ਰਾਹੀਂ ਹੁੰਦੇ ਹੋਏ ਕੋਟਕਪੂਰਾ, ਹਨਾ ਜੀ, ਉਹ ਮੁਕਤਸਰ ਸਾਹਿਬ ਦੀ ਜੰਗ ਹੋ ਗਈ, ਫਿਰ ਪਹੁੰਚਦੇ ਨੇ ਜਾ ਕੇ ਸਾਬੋ ਕੀ ਤਲਵੰਡੀ। ਸਾਬੋ ਕੀ ਤਲਵੰਡੀ ਕੁਝ ਸਮਾਂ ਗੁਰੂ ਸਾਹਿਬ ਉੱਥੇ ਟਿਕੇ ਨੇ, ਰੁਕੇ ਨੇ। ਉਸ ਤੋਂ ਬਾਅਦ ਫਿਰ ਸਾਬੋ ਕੀ ਤਲਵੰਡੀ ਤੋਂ ਗੁਰੂ ਸਾਹਿਬ ਨੰਦੇੜ ਵੱਲ ਚਾਲੇ ਪਾਉਂਦੇ ਨੇ। ਜਦੋਂ ਬਹਾਦਰ ਸ਼ਾਹ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਧਰ ਨੂੰ ਲੰਘ ਰਹੇ ਨੇ, ਤੇ ਉਹਨੇ ਬੇਨਤੀ ਕੀਤੀ, ਸਤਿਗੁਰੂ ਜੀ ਦਰਸ਼ਨ ਦਿਓ। ਅੱਜ ਕੱਲ੍ਹ ਜਿਵੇਂ ਇੰਡੀਆ ਦੀ ਕੈਪੀਟਲ ਦਿੱਲੀ ਹੈ ਨਾ, ਪਹਿਲਾਂ ਆਗਰਾ ਹੋਇਆ ਕਰਦਾ ਸੀ। ਆਗਰੇ ਦੇ ਵਿੱਚ ਹੀ ਅਕਬਰ ਆਪਣਾ ਔਰੰਗਜ਼ੇਬ ਵੀ ਉੱਥੇ ਰਹਿੰਦਾ ਸੀ, ਬਹਾਦਰ ਸ਼ਾਹ ਵੀ ਉੱਥੇ। ਤੇ ਸਤਿਗੁਰੂ ਜੀ ਨੂੰ ਉਹਨੇ ਬੇਨਤੀ ਕੀਤੀ, ਸਤਿਗੁਰੂ ਜੀ ਦਰਸ਼ਨ ਦਿਓ ਆਣ ਕੇ, ਕਿਰਪਾ ਕਰੋ। ਦਿੱਲੀ ਪਹੁੰਚੇ, ਦਿੱਲੀ ਤੋਂ ਸਤਿਗੁਰੂ ਜੀ ਆਗਰੇ ਗਏ ਤੇ ਉਹਦੇ ਮਹਿਲ 'ਚ ਨਹੀਂ ਗਏ ਬਹਾਦਰ ਸ਼ਾਹ ਦੇ, ਇੱਕ ਬਾਗ ਦੇ ਵਿੱਚ ਸਤਿਗੁਰੂ ਜੀ ਨੇ ਉਤਾਰਾ ਕੀਤਾ ਤੇ ਉੱਥੇ ਉਹ ਬਹਾਦਰ ਸ਼ਾਹ ਮਿਲਣ ਵਾਸਤੇ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਜਦੋਂ ਮਿਲਣ ਵਾਸਤੇ ਆਇਆ, ਕੋਲ ਹੀ ਬੈਠ ਗਿਆ ਸਤਿਗੁਰੂ ਜੀ ਦੇ ਤੇ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ, ਵਿਚਾਰਾਂ ਸ਼ੁਰੂ ਹੋ ਗਈਆਂ। ਤੇ ਗੱਲਾਂ ਕਰਦਿਆਂ ਕਰਦਿਆਂ ਬਹਾਦਰ ਸ਼ਾਹ ਆਤਮਿਕ ਜੀਵਨ ਦੀਆਂ, ਰੱਬ ਦੀਆਂ ਗੱਲਾਂ ਚੱਲ ਰਹੀਆਂ ਸੀ ਜੀ। ਤੇ ਬਹਾਦਰ ਸ਼ਾਹ ਕਹਿੰਦਾ ਕਹਿੰਦਾ ਸਤਿਗੁਰੂ ਜੀ ਕਿ ਸਾਡੇ ਈਮਾਨ ਦਾ, ਸਾਡੇ ਧਰਮ ਦਾ, ਮਜ਼ਹਬ ਦਾ ਮੰਨਣਾ ਹੈ ਕਿ ਜੇਕਰ ਕੋਈ ਇਨਸਾਨ ਪਾਪ ਕਰਦਾ ਹੈ ਨਾ, ਪਾਪ ਹੀ ਬੰਦੇ ਨੂੰ ਖੋਟਾ ਕਰਦੇ ਨੇ ਨਾ ਜੀ। ਪਾਪ, ਮਾੜੀ ਸੋਚ, ਹੱਥਾਂ ਦੇ ਨਾਲ ਕਰਮ ਕਰਨੇ, ਜ਼ੁਬਾਨ ਦੇ ਨਾਲ ਕਰਮ ਕਰਨੇ, ਮਨ ਦੇ ਨਾਲ ਕਰਮ ਕਰਨੇ, ਇਹਨਾਂ ਦੇ ਨਾਲ ਹੀ ਬੰਦਾ ਖੋਟਾ ਹੁੰਦਾ ਹੈ, ਵਿਕਾਰਾਂ ਦੇ ਵਿੱਚ ਫਸ ਕੇ ਖੋਟਾ ਹੁੰਦਾ ਹੈ। ਉਹ ਕਹਿੰਦਾ ਜੇਕਰ ਕੋਈ ਇਨਸਾਨ ਸਾਡੇ ਧਰਮ ਦੇ ਅਕੋਰਡਿੰਗਲੀ ਜੇਕਰ ਕੋਈ ਪਾਪ ਕਰਦਾ ਹੈ, ਪਾਪ ਕੀਤੇ ਉਹਨੇ ਸਾਰਾ ਦਿਨ, ਜੇ ਉਹ ਸਵੇਰੇ ਕਲਮਾ ਪੜ੍ਹ ਲਏ, ਸ਼ਾਮਾਂ ਕਲਮਾ ਪੜ੍ਹ ਲਏ, ਸ਼ਾਮਾਂ ਨੂੰ ਵੀ ਕਲਮਾ ਪੜ੍ਹ ਲਏ, ਕਲਮਾ ਪਤਾ ਨਾ ਜੀ ਕੀ ਹੈ ਉਹਨਾਂ ਦਾ? ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ, ਇਹ ਇਹ ਕਲਮਾ ਹੈ। ਹਰ ਨਮਾਜ਼ ਪੜ੍ਹਨ ਤੋਂ ਪਹਿਲਾਂ ਇਹ ਕਲਮਾ ਪੜ੍ਹਿਆ ਜਾਂਦਾ ਹੈ। ਉਹ ਕਹਿੰਦਾ ਜੀ ਸਵੇਰੇ ਸੌ ਕੁ ਵਾਰ ਕਲਮਾ ਪੜ੍ਹ ਲਏ, ਸ਼ਾਮ ਨੂੰ ਸੌ ਕੁ ਵਾਰ ਕਲਮਾ ਪੜ੍ਹ ਲਏ, ਤੇ ਉਹ ਇਨ ਬਿਟਵੀਨ ਜਿਹੜੇ ਉਹਨੇ ਪੂਰੇ ਦਿਨ ਦੇ ਵਿੱਚ ਪਾਪ ਜਾਂ ਮਾੜੇ ਕਰਮ ਕੀਤੇ ਨੇ ਨਾ, ਉਹ ਸਾਰੇ ਉਹਦੇ ਬਖਸ਼ੇ ਜਾਣਗੇ, ਉਹ ਅੱਲਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ, ਇਵੇਂ ਨਹੀਂ ਹੋ ਸਕਦਾ। ਕਹਿੰਦਾ ਨਹੀਂ ਜੀ, ਸਾਡੇ ਧਰਮ ਦਾ, ਸਾਡੇ ਮਜ਼ਹਬ ਦਾ ਮੰਨਣਾ ਹੀ ਇਹ ਹੈ ਕਿ ਜੇ ਕੋਈ ਇਦਾਂ ਕਰ ਲੈਂਦਾ ਹੈ ਤੇ ਉਹ ਬਖਸ਼ਿਆ ਜਾਏਗਾ, ਉਹ ਖੋਟਿਆਂ 'ਚ ਨਹੀਂ, ਉਹ ਖਰਿਆਂ ਦੇ ਵਿੱਚ ਹੋ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ, ਉਹ ਮੰਨੇ ਨਾ ਬਹਾਦਰ ਸ਼ਾਹ। ਗੁਰੂ ਗੋਬਿੰਦ ਸਿੰਘ ਜੀ ਨੇ ਨਾ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਾਲਡ ਦੀ ਕੈਸ਼ੀਅਰ, ਜਿਹੜਾ ਉਹਨਾਂ ਦਾ ਖਜ਼ਾਨੀ ਸੀ ਨਾ, ਖਜ਼ਾਨਚੀ ਸੀ ਨਾ, ਉਹਨੂੰ ਬੁਲਾਇਆ।
ਤੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੇਜ਼ ਕਿ ਉਹ ਆਪਣੇ ਖਜ਼ਾਨੇ ਦੇ ਵਿੱਚ ਨਾ ਇੱਕ ਸਿੱਕਾ, ਇੱਕ ਕੋਇਨ ਹੈ, ਉਹ ਲੈ ਕੇ ਆ। ਉਹ ਲੈ ਕੇ ਆਇਆ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਜ਼ਾਨਚੀ ਦੇ ਕੋਲੋਂ ਉਹ ਸਿੱਕਾ ਲੈ ਕੇ ਇੱਕ ਸਿੰਘ ਨੂੰ ਪਕੜਾਇਆ। Guru Gobind Singh Maharaj gave the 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 coin to a Singh and asked him, "Go to the market and ਇਹਨੂੰ ਤੁੜਾ ਕੇ ਲਿਆ।" ਤੁੜਾ ਕੇ ਲਿਆ, ਸਮਝਦੇ ਜੀ? ਤੂੰ ਮਾਰਕੀਟ ਵਿੱਚ ਜਾ ਤੇ ਉੱਥੋਂ ਨਾ ਥੋੜੀ ਚੇਂਜ ਲੈ ਕੇ ਆ, ਇਹਦੇ ਬਦਲੇ ਤੁੜਾ ਕੇ ਲਿਆ, ਚੇਂਜ ਲੈ ਕੇ ਆ। ਉਹ ਗਿਆ ਜੀ ਮਾਰਕੀਟ, ਇੱਕ ਦੁਕਾਨ ਤੇ, ਦੂਜੀ ਤੇ, ਤੀਜੀ ਤੇ, ਚੌਥੀ, ਸਾਰਾ ਬਾਜ਼ਾਰ ਘੁੰਮ ਕੇ ਆ ਗਿਆ, ਪਰ ਉਹਨੂੰ ਕਿਸੇ ਨੇ ਚੇਂਜ ਨਹੀਂ ਦਿੱਤੀ। ਵਾਪਸ ਆ ਗਿਆ। ਆਣ ਕੇ ਸਤਿਗੁਰੂ ਜੀ ਨੂੰ ਉਹ ਕੋਇਨ ਵਾਪਸ ਕਰਦਾ ਹੋਇਆ ਕਹਿੰਦਾ ਕਹਿੰਦਾ ਸਤਿਗੁਰੂ ਜੀ, ਇਹਦੀ ਚੇਂਜ ਨਹੀਂ ਮਿਲੀ। ਪਤਾ ਤਾਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਕਹਿੰਦੇ, ਚੇਂਜ ਮਿਲੀ ਕਿਉਂ ਨਹੀਂ? ਕਹਿੰਦੇ ਜੀ, ਜਿਸ ਦੇ ਕੋਲ ਵੀ ਮੈਂ ਗਿਆ, ਜਿਸ ਨੂੰ ਵੀ ਇਹ ਜਾ ਕੇ ਸਿੱਕਾ ਦਿੱਤਾ ਤੇ ਮੈਂ ਉਹਨੂੰ ਕਿਹਾ ਕਿ ਗਿਵ ਮੀ ਸਮ ਚੇਂਜ, ਉਹਨੇ ਜਦੋਂ ਮੇਰੇ ਕੋਲ ਉਹ ਸਿੱਕਾ ਲਿਆ, ਦੇਖਿਆ ਤੇ ਉਹਨੇ ਮੈਨੂੰ ਉਦਾਂ ਹੀ ਵਾਪਸ ਕਰ ਦਿੱਤਾ। ਕਿਉਂ? ਕਿਉਂਕਿ ਕਹਿੰਦੇ ਜੀ ਇਹ ਸਿੱਕਾ ਖੋਟਾ ਹੈ, ਕਾਊਂਟਰਫੀਟ ਹੈ, ਫੇਕ ਹੈ, ਇਹਦੀ ਤੈਨੂੰ ਚੇਂਜ ਨਹੀਂ ਮਿਲ ਸਕਦੀ। We cannot give you any change. ਤੇ ਸਤਿਗੁਰੂ ਜੀ ਕਹਿੰਦੇ, ਤੂੰ ਆ ਉਹਨੂੰ ਦਿਖਾਉਣਾ ਸੀ ਨਾ, ਇਸ ਸਿੱਕੇ ਦੇ ਪਿੱਛੇ ਪਿੱਛੇ ਆ ਦੇਖ ਕਲਮਾ ਲਿਖਿਆ ਹੋਇਆ, ਕਲਮਾ ਲਿਖਿਆ ਹੋਇਆ, ਤੂੰ ਦਿਖਾਉਣਾ ਸੀ ਸਤਿਗੁਰੂ ਜੀ ਨੂੰ। ਉਹ ਕਹਿੰਦਾ ਕਹਿੰਦਾ ਮੈਂ ਦੱਸਿਆ ਉਹਨੂੰ, ਪਰ ਕੋਈ ਮੰਨਿਆ ਹੀ ਨਹੀਂ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਬਹਾਦਰ ਸ਼ਾਹ ਵੱਲ ਦੇਖਿਆ ਤੇ ਉਹਨੂੰ ਕਿਹਾ, ਕਹਿਣ ਲੱਗੇ, ਬਹਾਦਰ ਸ਼ਾਹ ਦੇਖ, ਤੇਰੀ ਸਰਕਾਰ, ਤੇਰਾ ਰਾਜ ਪੂਰੇ ਹਿੰਦੁਸਤਾਨ ਦੇ ਵਿੱਚ, ਤੇਰੇ ਰਾਜ ਦੇ ਇਹ ਸਿੱਕੇ ਉੱਪਰ ਕਲਮਾ ਵੀ ਲਿਖਿਆ ਹੋਇਆ, ਫਿਰ ਵੀ ਇਹ ਨਹੀਂ ਚੱਲ ਰਿਹਾ ਬਾਜ਼ਾਰ ਦੇ ਵਿੱਚ। ਕਿਉਂ? ਕਿਉਂਕਿ ਖੋਟਾ ਹੈ, ਖੋਟਾ ਹੈ। ਕਲਮੇ ਦੇ ਕਰਕੇ ਵੀ ਇਹ ਬਾਜ਼ਾਰ ਦੇ ਵਿੱਚ ਨਹੀਂ ਚੱਲ ਰਿਹਾ, ਕੋਈ ਇਹਦੇ ਬਦਲੇ ਕੋਈ ਚੇਂਜ ਦੇਣ ਨੂੰ ਤਿਆਰ ਨਹੀਂ ਹੈ। ਤੇ ਤੂੰ ਕਿਵੇਂ ਕਹਿ ਸਕਦਾ ਹੈ ਕਿ ਜਿਹੜਾ ਬੰਦਾ ਪਾਪ ਕਰ ਕਰਕੇ ਖੋਟਾ ਹੋ ਗਿਆ, ਕਲਮਾ ਪੜ੍ਹ ਲਏ ਤੇ ਬਖਸ਼ਿਆ ਜਾਏਗਾ? ਇਕੱਲਾ ਕਲਮਾ ਪੜ੍ਹਨ ਦੇ ਨਾਲ ਤੇ ਗੱਲ ਨਹੀਂ ਬਣਨੀ। ਜਦੋਂ ਤੱਕ ਆਪਣੇ ਧਰਮ ਦੇ ਅਸੂਲਾਂ ਨੂੰ, ਆਪਣੇ ਮਜ਼ਹਬ ਦੇ ਅਸੂਲਾਂ ਨੂੰ, ਜੋ ਮੁਰਸ਼ਿਦ ਕਹਿ ਰਿਹਾ ਹੈ, ਜੋ ਗੁਰੂ ਕਹਿ ਰਿਹਾ ਹੈ, ਜੋ ਪੈਗੰਬਰ ਕਹਿ ਰਿਹਾ ਹੈ, ਉਹਨੂੰ ਐਜ਼ it is apply ਨਹੀਂ ਕੀਤਾ ਜਾਂਦਾ ਲਾਈਫ ਦੇ ਵਿੱਚ, ਕੋਈ ਬੰਦਾ ਖਰਾ ਹੋ ਕੇ ਉਦੋਂ ਤੱਕ ਉਸ ਮਾਲਕ ਦੇ ਖਜ਼ਾਨੇ 'ਚ ਜਮ੍ਹਾਂ ਨਹੀਂ ਹੋ ਸਕਦਾ, ਉਹਦਾ ਭਲਾ ਨਹੀਂ ਹੋ ਸਕਦਾ। ਤੇ ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਇਹੀ ਗੱਲ ਸਮਝਾਉਂਦੇ ਪਏ ਨੇ। ਜਪਜੀ ਸਾਹਿਬ ਦੇ ਬਚਨ ਆਪਨੇ ਸਰਵਣ ਕੀਤਾ ਨਾ, ਰੋਜ਼ ਪੜ੍ਹਦੇ ਹੋ ਤੁਸੀਂ। ਕੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ? ਕਹਿੰਦੇ ਕਰਮੀ ਕਰਮੀ ਹੋਏ ਵਿਚਾਰ। ਹੋਏਗੀ ਵਿਚਾਰ ਨਾ ਜੀ ਕਰਮਾਂ ਦੀ, ਜਿਸ ਤਰ੍ਹਾਂ ਦੇ ਸਾਡੇ ਕਰਮ ਨੇ ਉਹਨਾਂ ਕਰਮਾਂ ਦੀ ਵਿਚਾਰ ਤੇ ਹੋਏਗੀ। ਕਿੱਥੇ ਹੋਏਗੀ? ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਨ। ਤਿੱਥੈ ਸੋਹਣ, ਸੋਹਣ ਦਾ ਮਤਲਬ ਉਹਨਾਂ ਨੂੰ ਸ਼ੋਭਾ ਮਿਲੇਗੀ, ਉਹ ਪਰਵਾਨੇ ਜਾਣਗੇ, ਉਹ ਮਾਲਕ ਦੇ ਖਜ਼ਾਨੇ 'ਚ ਜਮ੍ਹਾਂ ਹੋ ਜਾਣਗੇ। ਕੌਣ? ਪੰਚ ਪਰਵਾਨ। ਪੰਚ ਪਰਵਾਨ ਕੌਣ ਹੈ? ਜਿਹੜੇ ਖਰੇ ਨੇ, ਉਹ ਉਹਨਾਂ ਨੂੰ ਉੱਥੇ ਸ਼ੋਭਾ ਮਿਲਣੀ ਹੈ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਅਗਲੀ ਗੱਲ ਸੁਣੋ, ਕਹਿੰਦੇ ਕੱਚ ਪਕਾਈ ਉੱਥੈ ਪਾਏ, ਖੋਟੇ ਖਰੇ ਪਰਖੀਆਂ। ਕੱਚ ਪਕਾਈ, ਕੱਚਾ ਤੇ ਪੱਕਾ, ਖੋਟਾ ਤੇ ਖਰਾ, ਇੱਕੋ ਹੀ ਗੱਲ ਹੈ ਜੀ, ਫਰਕ ਤੇ ਕੋਈ ਨਹੀਂ। ਕੱਚਾ ਫਲ ਤੁਸੀਂ ਖਾ ਨਹੀਂ ਸਕਦੇ, ਪੱਕ ਗਿਆ ਹੈ ਤੇ ਤੁਸੀਂ ਬੜੇ ਮਜ਼ੇ ਦੇ ਨਾਲ ਖਾਂਦੇ ਹੋ ਜੀ, ਕਹਿੰਦੇ ਬੜਾ ਰਸ ਹੈ, ਬੜਾ ਮਿੱਠਾ। ਕੱਚੇ ਨੂੰ ਕੋਈ ਲੈ ਕੇ ਵੀ ਰਾਜੀ ਨਹੀਂ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ, ਜਦੋਂ ਜਾਣਾ ਹੈ ਅੱਗੇ, ਨਾਨਕ ਗਿਆ ਜਾਪੈ ਜਾ, ਉੱਥੇ ਜਾ ਕੇ ਪਤਾ ਲੱਗਣਾ ਹੈ ਕਿ ਭਾਈ ਮੇਰੇ ਨਾਲ ਦੁਨੀਆ ਦੇ ਵਿੱਚ ਤੇ ਮੈਂ ਖਰਾ ਬਣਨ ਦੀ ਬੜੀ ਕੋਸ਼ਿਸ਼ ਕਰਦਾ। ਸਾਰੇ ਕਹਿੰਦੇ ਨੇ ਖਰਾ ਖਰਾ ਆਖੈ ਸਭ ਕੋਏ, ਸਾਰੇ ਕਹਿੰਦੇ ਨੇ ਜੀ ਬੜਾ ਚੰਗਾ ਬੜਾ ਚੰਗਾ। ਪਰ ਤੂੰ ਚੰਗਾ ਹੈ ਕਿ ਮਾੜਾ ਹੈ, ਇਹਦੀ ਪਰਖ ਤੇ ਉਸ ਮਾਲਕ ਨੇ ਕਰਨੀ ਹੈ। ਦੁਨੀਆ ਨੂੰ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਬੇਵਕੂਫ ਬਣਾ ਸਕਦੇ ਹਾਂ। ਕੋਈ ਪਹਿਰਾਵਾ, ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਲਓ ਜੀ ਸ੍ਰੀ ਰਾਗ ਦੇ ਵਿੱਚੋਂ ਹੀ। ਉੱਥੇ ਕੀ ਕਿਹਾ ਗੁਰੂ ਨਾਨਕ ਸਾਹਿਬ ਨੇ, ਤੁਸੀਂ ਮੀਨਿੰਗ ਜ਼ਰੂਰ ਪੜ੍ਹਿਓ ਨਾਲ। ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਮੇਰੇ ਕਰਮ ਜਿਹੜੇ ਨੇ ਨਾ, ਜਿਹੜੇ ਮੇਰੇ ਕਰਮ ਨੇ ਉਹ ਬੜੇ ਮਾੜੇ ਨੇ, ਪਰ ਮੈਂ ਕੀਤਾ ਕੀ ਹੈ ਕਿ ਮੈਂ ਫਕੀਰਾਂ ਵਾਲਾ ਪਹਿਰਾਵਾ ਪਹਿਨ ਲਿਆ, ਮੈਂ ਧਰਮੀਆਂ ਵਾਲਾ ਪਹਿਰਾਵਾ ਪਹਿਨ ਲਿਆ। ਮੇਰੇ ਕਰਮ ਬੇਹੱਦ ਮਾੜੇ, ਹੱਦ ਦਰਜੇ ਦੇ ਮਾੜੇ, ਪਰ ਲੋਕਾਂ ਦੇ ਵਿੱਚ ਮੈਂ ਚੰਗਾ ਬਣਨ ਦੇ ਲਈ ਪਹਿਰਾਵਾ ਮੈਂ ਧਰਮੀਆਂ ਵਾਲਾ ਪਹਿਨ ਲਿਆ ਹੈ। ਤੇ ਜਦੋਂ ਪਹਿਰਾਵਾ ਧਰਮੀਆਂ ਵਾਲਾ ਪਹਿਨ ਲਿਆ ਜਾਵੇ, ਆਮ ਲੋਕਾਂ ਨੂੰ ਥੋੜ੍ਹੀ ਨਾ ਪਤਾ ਲੱਗਦਾ ਹੈ ਕਿ ਇਹਦੇ ਅੰਦਰ ਕੀ ਹੈ, ਇਹ ਅੰਦਰੋਂ ਕਿਵੇਂ ਦਾ, ਖੋਟਾ ਹੈ ਕਿ ਖਰਾ ਹੈ, ਖੋਟਾ ਹੈ ਕਿ ਖਰਾ। ਇਸ ਗੱਲ ਦੀ ਸਮਝ ਆਮ ਲੋਕਾਂ ਨੂੰ ਨਹੀਂ ਪੈਂਦੀ। ਪਰ ਨਾਨਕ ਗਿਆਂ ਜਾਪੈ ਜਾਏ, ਉੱਥੇ ਜਾ ਕੇ ਪਤਾ ਲੱਗਣਾ ਹੈ ਕਿ ਭਾਈ ਤੂੰ ਖੋਟਾ ਹੈ ਕਿ ਖਰਾ ਹੈ। ਉਸ ਮਾਲਕ ਦੇ ਦਰ ਤੇ ਜਾ ਕੇ ਪਰਖ ਹੋਣੀ ਹੈ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਨੇੜੈ। ਜਦੋਂ ਪੰਕਤੀ ਪੜ੍ਹੇ ਹੋ ਨਾ ਧਿਆਨ ਨਾਲ, ਲਗਾ ਮਾਤਰਾ ਦੇਖ ਕੇ, ਕੇ ਨੇੜੈ ਕੇ ਦੂਰ। ਨੇੜੈ ਖਜ਼ਾਨੇ 'ਚ ਜਮ੍ਹਾਂ ਹੋ ਗਏ ਖਰੇ, ਦੂਰ ਖੋਟੇ ਸੁੱਟ ਦਿੱਤੇ ਗਏ ਬਾਹਰ। ਕੇ ਨੇੜੈ ਕੇ ਦੂਰ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਲਿਓ ਫਿਰ ਆਪਣੇ ਜ਼ਿਹਨ ਦੇ ਵਿੱਚ ਇਸ ਗੱਲ ਨੂੰ ਪੱਕੇ ਤੌਰ ਤੇ ਵਸਾ ਲਓ। ਕਿਹੜੀ ਜੀ? ਕਿ ਇਸ ਸੰਸਾਰ ਦੇ ਵਿੱਚ ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਨ, ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਵਾਨ। ਤੇ ਫਿਰ ਉਹ ਆਪਾਂ ਰਿਮਾਈਂਡਰ ਕਿਹੜਾ ਜੀ? ਅਮਲ ਸਿਰਾਨੋ ਲੇਖਾ ਦੇਣਾ, ਦੇਣਾ ਹੀ ਪੈਣਾ, ਛੁਟਕਾਰਾ ਨਹੀਂ ਹੋਣਾ। ਤੇ ਜੋ ਕਰਦੇ ਪਏ ਆ, ਜੋ ਕੀਤਾ ਹੈ, ਉਹਦਾ ਸਾਰਾ ਹਿਸਾਬ ਕਿਤਾਬ ਪੁੱਛਿਆ ਜਾਣਾ ਹੈ ਜੀ। ਉੱਥੇ ਮਾਲਕ ਨੇ ਪੁੱਛਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਕੀ ਖੱਟ ਕੇ ਆਇਆ ਹੈ, ਕੀ ਗਵਾ ਕੇ ਆਇਆ ਹੈ, ਕੀ ਐਸਾ ਕੀਤਾ ਕਿ ਤੂੰ ਖੋਟਾ ਹੋ ਗਿਆ ਹੈ, ਕੀ ਐਸਾ ਕਮਾਇਆ ਕਿ ਤੂੰ ਖਰਾ ਹੋ ਗਿਆ। ਸਾਰਾ ਕੁਝ ਪੁੱਛਿਆ ਜਾਣਾ ਹੈ ਉੱਥੇ ਮਾਲਕ ਨੇ। ਤੇ ਜੇ ਉੱਥੇ ਫਿਰ ਇਹ ਸਾਰਾ ਹਿਸਾਬ ਕਿਤਾਬ ਹੋਣਾ ਹੈ ਤੇ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰੀਏ। ਕਿਹੜੀ ਬੇਨਤੀ ਕਰੀਏ? ਅਰਦਾਸ ਕਰੀ ਪ੍ਰਭ ਆਪਣੇ ਆਗੇ, ਸੁਣ ਸੁਣ ਜੀਵਾਂ ਤੇਰੀ ਬਾਣੀ। ਇਹ ਬੇਨਤੀ ਕਰੀਏ, ਇਹ ਅਰਦਾਸ ਕਰ ਦਈਏ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਹ ਕਹਿ ਦਈਏ ਮਾਲਕ ਨੂੰ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਿਹੜੀ ਚਿੰਤਾ ਲਾਹੁਣੀ ਹੈ? ਇਹ ਚਿੰਤਾ ਨਹੀਂ ਲਾਹੁਣੀ ਕਿ ਮੇਰੇ ਨਾਲ ਪਤਾ ਨਹੀਂ ਕੀ ਹੋਣਾ ਹੈ, ਮੇਰਾ ਕੰਮ ਲਾਸ ਹੋ ਗਿਆ, ਉਹ ਹੋ ਗਿਆ, ਇਹ ਚਿੰਤਾ ਨਹੀਂ। ਚਿੰਤਾ ਇਹ ਕਿ ਮੈਂ ਅੱਗੇ ਅਮਲ ਸਿਰਾਨੋਂ ਲੇਖਾ ਦੇਣਾ ਹੈ। ਉਹ ਜਿਹੜੀ ਚਿੰਤਾ ਮੇਰੀ ਉਤਾਰ ਦੇ, ਕਿਰਪਾ ਕਰ ਮੇਰਾ ਜੀਵਨ ਸਫਲਾ ਹੋ ਜਾਏ। ਗੁਰੂ ਕਿਰਪਾ ਕਰੇ ਜੀ, ਜੋ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਹੈ ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਏ, ਤਾਂ ਕਿ ਸਾਡਾ ਆਇਆ ਹੋਇਆ ਇਸ ਸੰਸਾਰ ਦੇ ਵਿੱਚ ਸਫਲਾ ਹੋ ਸਕੇ। ਗੁਰੂ ਕਿਰਪਾ ਕਰੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।